ਆਸਟ੍ਰੇਲੀਆ ਤੋਂ, ਉਸ ਵੀਰ ਦਾ ਧੰਨਵਾਦ ਹੈ। ਬੂਟੇ ਬਾਈ ਅਰਸ਼ ਕਬੱਡੀ ਪਾ ਰਿਹਾ ਹੈ।
ਉਧਰ ਮਨਦੀਪ ਤੇਰਾ ਪੇਂਡੂ ਭਰਾ ਤੈਨੂੰ ਯਾਦ ਕਰਦਾ। ਉਧਰ ਵੀਰ ਨੇ ਸਾਡੇ, ਉਹ ਅਗਲੇ ਸਾਲ ਜੱਗੂ ਕਬੱਡੀ ਖਿਡਾਰੀ ਦਾ ਪੰਜ ਫੁੱਟੇ ਕੱਪ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਗੋਰਾ ਬਰਾੜ ਤੇ ਧਰਮਿੰਦਰ ਫੌਜੀ ਕੈਨੇਡਾ ਸਾਡੇ ਵੀਰ ਨੇ। ਵੱਡਾ ਨੀਨਾ ਤਗੜਾ ਖੇਡਿਆ, ਰਿੰਪਾ ਤਗੜਾ ਖੇਡਿਆ। ਆਓ ਕਹਿੰਦੇ ਜਗਤਾਰ ਵਰਗੇ, ਦਿੱਲੀ ਵਰਗੇ ਵੱਡੇ ਮੱਲ ਹੈ। ਇਹ ਸੁੱਖੇ ਸ਼ੂਸ਼ਕ ਦੇ ਝੰਡੇ ਆ ਮੇਰੇ ਮਿੱਤਰੋ, ਸਿਰੇ ਦਾ ਮੈਚ ਹੈ। ਮਾਰ ਖੱਬੇ ਦੀ ਖਾਂਦੇ ਮਿੱਤਰੋ, ਝੰਡੇ ਸੁੱਖੇ ਦੇ ਮੇਲੇ। ਆਓ ਕਹਿੰਦੇ ਝੰਡੇ ਸੁੱਖੇ ਦੇ ਚੇਲੇ, ਆਓ ਕਹਿੰਦੇ ਸ਼ੂਸ਼ਕ ਵਾਲਾ ਫੂਲਾ ਯਾਰੋ ਲੁੱਟਦਾ ਫਿਰਦਾ ਮੇਲੇ। ਆਓ ਸਿਰੇ ਦਾ ਮੈਚ ਚੱਲਦਾ ਮੇਰੇ ਮਿੱਤਰੋ।
ਆਓ ਸਿਰੇ ਦਾ ਮੈਚ ਹੈ ਤੇ ਸ਼ੂਸ਼ਕ ਦੀ ਟੀਮ, ਸਾਡਾ ਵੀਰ ਰਾਜਦੀਪ ਬਰਾੜ, ਜੱਗਾ ਢਿੱਲੋਂ, ਹਰਪ੍ਰੀਤ ਬਰਾੜ ਆਸਟ੍ਰੇਲੀਆ, ਇਹਨਾਂ ਵੀਰਾਂ ਵੱਲੋਂ ਸਪਾਂਸਰ ਕੀਤੀ ਗਈ ਹੈ। ਤੇ ਫੂਲੇ ਸ਼ੂਸ਼ਕ ਵਾਲੇ ਅੱਜ ਕਹਿੰਦੇ ਸਿਰੇ ਦੀ ਟੀਮ ਬਣਾਈ ਹੈ।
ਸਿਰੇ ਦੀ ਟੀਮ, ਸਿਰੇ ਦੀ ਟੀਮ ਬਣਾਈ ਆ ਮੇਰੇ ਮਿੱਤਰੋ। ਸੇਵਕ ਮਹਿੰਗਾ ਵਾਲੇ ਦਾ ਸਨਮਾਨ ਕੀਤਾ ਜਾਣਾ ਹੈ। ਆਹ ਬੈਠਾ ਕਹਿੰਦੇ ਆਰਮੇ ਦਾ ਜਿਗਰੀ ਯਾਰ ਸਾਡਾ ਸਗਰਾਜ ਜੀ ਦਾ। ਇੱਥੇ ਗੱਲ ਕਹਾਂ ਕਰਾਂਗੇ, ਮਾਰ ਕਵੇ ਦੀ ਖਾਂਦੇ ਮਿੱਤਰੋ, ਝੰਡੇ ਸੁੱਖੇ ਦੇ ਚੇਲੇ। ਆਹ ਸ਼ੂਸ਼ਕ ਵਾਲਾ ਫੂਲਾ ਯਾਰੋ ਲੁੱਟਦਾ ਫਿਰਦਾ ਮੇਲੇ। ਦਬੁਰਜੀ ਵਾਲੇ ਨੂੰ ਲੋਕੀ ਯਾਰੋ ਐਕਸ਼ਨਾਂ ਵਾਲੀ ਮਸ਼ੀਨ ਨੇ ਕਹਿੰਦੇ, ਮਈਆਂ ਵਾਲੇ ਦੇ ਕੱਪ ਦੇ ਮਿੱਤਰੋ ਵੇਖ ਲਲਕਰੇ ਪੈਂਦੇ, ਲਲਕਰੇ ਪੈਣੇ ਆ ਅਗਲੇ ਮੈਚਾਂ ਵਿੱਚ। ਆਓ ਪੰਗ ਕਰੀ ਗੱਲ ਪੈਂਦੀ
ਸਨੇਰ ਮਈਆਂ ਵਾਲਾ ਤੇ ਸਨੇਰ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਆ ਜਾਣ। ਜਿਹੜੇ ਵੀਰ ਉੱਪਰ ਸਟੇਜ ਤੇ ਸੋਫਿਆਂ ਤੇ ਬੈਠੇ ਆ, ਉਹ ਸੋਫੇ ਬੇਨਤੀ ਵੀ ਖਾਲੀ ਕਰਦੇ। ਸਾਡੇ ਐਮਐਲਏ ਸਾਹਿਬ ਸ੍ਰੀ ਨਰੇਸ਼ ਕਟਾਰੀਆ ਜੀ ਥੋੜੇ ਸਮੇਂ ਦਾ ਪਹੁੰਚ ਰਹੇ ਆ। ਜਿਹੜੇ ਵੀ ਸੋਫਿਆਂ ਤੇ ਬੈਠੇ ਉਹਨਾਂ ਬੇਨਤੀ ਹੈ ਉਹ ਸੋਫੇ ਜਿਹੜੇ ਪਾਸੇ ਹੋ ਰਹੇ, ਬਹੁਤ ਬਹੁਤ ਧੰਨਵਾਦ ਹੈ। ਉਧਰ ਪ੍ਰਦੀਪ ਬਰਾੜ ਯੂਐਸਏ, ਜੈਮੀਤ ਬਰਾੜ ਯੂਐਸਏ ਤੇ ਲਾਡੀ ਬਰਾੜ ਯੂਐਸਏ, ਉਹ ਕਹਿੰਦੇ ਭਰਾ ਅਮਰੀਕਾ ਤੋਂ ਸਿੱਧੀਆਂ ਤਾਰਾਂ ਜੋੜੀ ਬੈਠੇ ਆ। ਜੋਲੀ ਵਾਲਾ ਯੋਧ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਕਹਿੰਦੇ ਸ਼ੂਸ਼ਕ ਦੀ ਟੀਮ ਖੇਡਦੀ ਹੈ, ਗੱਲਾਂ ਕਹਿੰਦੇ ਕੁਲਵਿੰਦਰ ਗਿੱਲ ਨੂੰ ਤੇ ਚੱਲੀਆਂ। ਰਾਜੂ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ, ਸੁੱਖੇ ਮਾਸਟਰ ਦਾ ਪਿੰਡ ਹੈ, ਪਰ ਚਾਰ ਨੇ ਕੁਲਦੀਪ ਸਿੰਘ ਬਾਬੇ ਦੀਆਂ ਯਾਦਾਂ ਨੇ, ਪਰ ਪੁਆਇੰਟ ਕਹਿੰਦੇ ਜੋਤ ਨੇ ਆਪਣੀ ਟੀਮ ਨੂੰ ਜੋੜ ਦਿੱਤਾ ਹੈ। ਵੱਡੇ ਬਾਈ ਅਰਸ਼ ਆ ਗਿਆ ਕਬੱਡੀ ਪਾਉਣ ਦੇ ਲਈ।
ਅਰਸ਼ ਬਰਨਾਲੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਪੰਜ ਮੈਚ ਰਹਿ ਗਏ ਆ, ਸਾਰੇ ਚੋਟੀ ਦੇ ਖੇਡੇ ਜਾਣਗੇ। ਉਧਰ ਜਿੰਦਰ ਵਰਕ ਆਇਆ ਦੁੱਕੀ ਸੈਫਲਾਬਾਦ ਤੋਂ, ਉੱਥੇ ਮੇਲਾ ਵੱਡਾ ਹੈ। ਇਸ ਤੋਂ ਬਾਅਦ ਫਿਰ ਸੈਫਲਾਬਾਦ ਦੇ ਵਿੱਚ ਪਟਾਕੇ ਪੈਣੇ ਆ। ਹਰ ਗੱਲਾਂ ਵੱਡੀਆਂ ਨੇ ਮੇਰੇ ਮਿੱਤਰੋ। ਅਰਸ਼
ਉਧਰ ਉਧਰ ਦਰਸ਼ਨ ਸਿੰਘ ਜੀ ਬੜੋਦੇ ਵਾਲੇ, ਉਹਨਾਂ ਦੇ ਵੱਡੇ ਮਾਨ ਸਤਿਕਾਰ ਪਹੁੰਚੇ ਹੈ। ਸਾਡੇ ਦਰਸ਼ਨ ਸਿੰਘ ਬੜੋਦੇ ਵਾਲੇ ਵੱਡੇ ਮਾਨ ਸਤਿਕਾਰ ਤੇ ਪੰਜਾਬੀ ਵੱਲੋਂ ਪਹੁੰਚੇ ਕੀਤੇ ਹੈ। ਧੰਨਵਾਦ ਹੈ ਭਰਾਵਾਂ ਦਾ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਉੱਥੇ ਹਰਮਨ ਗਲੋਟੀ, ਜਸਨ ਸੇਖੋ ਤੇ ਸੋਨਾ ਸਿੱਧੂ ਕਾਦਰ ਵਾਲਾ, ਉਹਨਾਂ ਵੀਰਾਂ ਵੱਲੋਂ ਚਿਰਾਗ ਦੀਨ ਦਾ ਅੱਜ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦਾ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਇਹ ਨੀਨਾ ਟੋਲੀ ਵਾਲਾ ਖੇਡ ਆਇਆ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ, ਪਰ ਪੁਆਇੰਟ ਕਹਿੰਦੇ ਨੀਨੇ ਨੇ ਆਪਣੀ ਟੀਮ ਨੂੰ ਜੋੜਦਾ ਹੈ। ਸੁੱਖੇ ਬਾਈ ਲੱਖਾਂ ਕਬੱਡੀ ਪਾ ਰਿਹਾ ਹੈ।
ਸੇਵਕ ਆਹ ਮੈਚ ਤੋਂ ਬਾਅਦ ਲੈ ਵੀ ਦਬੁਰਜੀ ਵਾਲਿਆ, ਜਿਹੜੇ ਮੇਰੇ ਦਿਲ ਦੀ ਤਮੰਨਾ ਸੀ ਉਹ ਅੱਜ ਪੂਰੀ ਹੋਣੀ ਹੈ। ਆਹ ਮੈਚ ਤੋਂ ਬਾਅਦ ਅਸੀਂ ਇੱਕ ਐਲਾਨ ਕਰਨਾ ਤੇ ਦਬੁਰਜੀ ਵਾਲਿਆ, ਜਿਵੇਂ ਤੂੰ ਘਾਗੇ ਦੇ ਵਿੱਚ ਕਿਹਾ ਸੀ ਬੂਟੇ ਬਾਈ ਕਿ ਅੱਜ ਮੈਂ ਗੁਰਵਿੰਦਰ ਦੇ ਪਿੰਡੋਂ ਜੀਪ ਜਿੱਤ ਜਾਵਾਂ ਤੇ ਮੇਰੇ ਦਿਲ ਦੀ ਰੀਝ ਪੂਰੀ ਹੋ ਜਾਵੇ, ਤੇ ਰੀਝ ਰੱਬ ਨੇ ਪੂਰੀ ਕੀਤੀ ਤੇ ਦਬੁਰਜੀ ਵਾਲੇ ਦੇ ਘਾਗੇ ਵਿੱਚੋਂ ਜੀਪ ਜਿੱਤੀ। ਤੇ ਇੱਕ ਆਹ ਜਿਹੜਾ ਹੁਣ ਐਲਾਨ ਹੋਣਾ ਫੋਲੇ ਵਾਲੀ ਆ, ਇਹ ਸਾਡੇ ਦਿਲ ਦੀ ਰੀਝ ਪੂਰੀ ਹੋਣੀ ਹੈ। ਕਰਾਂਗੇ ਆ ਮੈਚ ਤੋਂ ਬਾਅਦ ਗੱਲ। ਇਧਰ ਜੋਤ ਗੋਲੀ ਵਾਲਾ ਕਬੱਡੀ ਪਾ ਰਿਹਾ।
ਆਓ ਜੋਤ ਗੋਲੀ ਵਾਲਾ ਕਬੱਡੀ ਪਾ ਰਿਹਾ ਤੇ ਫੋਲੇ ਦਾ ਸ਼ੀਰਾ ਕੈਨੇਡਾ, ਗੋਗੀ ਜੱਸਰ ਕੈਨੇਡਾ, ਉਹਨਾਂ ਵੱਲੋਂ ਫੁੱਲੇ ਸ਼ੂਸ਼ਕਾਂ ਦੇ ਜੱਫੇ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਹਜ਼ਾਰ ਦਿੱਤਾ ਜਾਵੇਗਾ। ਉਧਰ ਸਾਡਾ ਵੀਰ ਹੈ ਰਾਜਦੀਪ ਬਰਾੜ, ਜੱਗਾ ਢਿੱਲੋਂ, ਹਰਪ੍ਰੀਤ ਬਰਾੜ ਆਸਟ੍ਰੇਲੀਆ, ਇਹਨਾਂ ਵੀਰਾਂ ਨੇ ਕਹਿੰਦੇ ਟੀਮ ਸਪਾਂਸਰ ਕੀਤੀ ਹੈ।
ਉਧਰ ਅੱਜ ਦੇ ਮੇਲੇ ਦੇ ਕਹਿੰਦੇ ਚਿਰਾਗ ਮਈਆਂ ਦਾ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਹਰਮਨ ਗੁੰਮਟੀ ਜੱਤੀ ਹਜ਼ਾਰ ਦਾ ਸਨਮਾਨ ਕਰਨਾ ਤੇ ਨਾਲ ਲੱਭੇ ਮਈਆਂ ਦਾ ਸਨਮਾਨ ਸ਼ਿੰਦਰ ਲੰਗੋ ਦੇਵਾ, ਬਲਤੇਜ ਯੂ ਐਸ ਏ ਤੇ ਜਸਕਰਨ ਲੰਗੋ ਦੇਵਾ, ਉਹਨਾਂ ਨੇ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਾਡੇ ਭਰਾ ਲੱਭੇ ਦਾ ਸਨਮਾਨ। ਲੈ ਵੀ ਕੰਗ ਨੀਨਾ ਆ ਗਿਆ, ਕਰੀ ਗੱਲ।
ਆਓ ਨੀਨਾ ਗੋਲੀ ਭਾਈ ਪਿੰਡ ਵਾਲਾ ਗੱਭਰੂ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ। ਉਧਰ ਗੋਰਾ ਗੋਲੇ ਲਈ ਪ੍ਰਸਿੱਧ ਕਬੱਡੀ ਖਿਡਾਰੀ, ਉਹ ਵੀ ਕਹਿੰਦੇ ਪੰਜਾਬ ਲਾਈਵ ਦੇ ਜ਼ਰੀਏ ਇਹਨਾਂ ਮੈਚਾਂ ਦਾ ਮਾਰ ਰਿਹਾ ਹੈ। ਗੋਰਾ ਗੋਲੇ ਵਾਲੀ ਸਾਡੀ ਖੇਡ ਕਬੱਡੀ ਦਾ ਐਨ ਕਹਿੰਦੇ ਪਹਿਲਾ ਵੀਡੀਓ ਹੋਇਆ। ਪਰ ਦੂਸਰੇ ਪਾਸੇ ਵੇਖੋ ਆਹ ਮੁੰਡਾ ਸ਼ੂਸ਼ਕ ਵਾਲਾ, ਸ਼ੂਸ਼ਕ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਬੂਟੇ ਬਾਈ ਲੱਖਾ ਆ ਗਿਆ ਕਬੱਡੀ ਪਾਉਣ ਦੇ ਲਈ।
ਉਧਰ ਮੈਚ ਸਮਾਪਤ। ਹਰਬੰਸ ਫੌਜੀ ਸਾਡਾ ਭਰਾ, ਉਹਦੇ ਵੱਲੋਂ ਕਹਿੰਦੇ ਅਰਸ਼ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ।
ਉਧਰ ਦਰਸ਼ਨ ਵਿਰੋਧੀਏ ਸਾਡੇ ਭਰਾ ਕਹਿੰਦੇ ਟਰਾਂਸਪੋਰਟ ਵਾਲੇ, ਉਹ ਵੀ ਆਪਣੇ ਮਿੱਤਰਾਂ ਨਾਲ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ ਹੈ ਦਰਸ਼ਨ ਵਿਰੋਧੀਆ ਜੀ, ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ। ਮੈਚ ਸਮਾਪਤ, ਸ਼ੂਸ਼ਕ ਦੀ ਟੀਮ ਜਿੱਤ ਰਹੀ ਹੈ, ਨੋਟ ਕਰੋ ਸ਼ੂਸ਼ਕ।
ਮੇਰੀ ਬੇਨਤੀ ਆ, ਪੰਜਾਬ ਲਾਈਵ ਦਾ ਕੈਮਰਾਮੈਨ ਕਿਰਪਾ ਕਰਕੇ ਸਾਡੇ ਨੇੜੇ ਆ ਜਾਵੇ।
ਇੱਕ ਨਾ ਬੁੱਢੇ, ਇੱਕ ਨਾ ਪ੍ਰਬੰਧਕ ਵੀਰ ਮੇਰੇ ਕੋਲੇ ਖੜੇ ਆ, ਕੋਈ ਵੀਰ ਵੀ ਆਪਾਂ ਕਮੈਂਟਰੀ ਕਰਨੀ ਹੈ, ਕਿਸੇ ਦਾ ਕੋਈ ਵੀ ਕੁਛ ਨਹੀਂ ਬੋਲਿਆ ਜਾਣਾ। ਬਾਅਦ ਜਦੋਂ ਮੈਚ ਗਰਾਊਂਡ ਖੋਲ੍ਹਾ ਹੋਊਗਾ ਆਪਾਂ ਸਾਰੇ ਜ਼ਿਕਰ ਕਰਾਂਗੇ। ਭਰਾਵਾਂ ਨੂੰ ਬੇਨਤੀ ਹੈ, ਜ਼ਰੂਰ ਆਪਾਂ ਜ਼ਿਕਰ ਕਰਾਂਗੇ।
ਬਹੁਤ ਧੰਨਵਾਦ। ਜੇ ਇਕੱਲੀ ਕਬੱਡੀ ਬੋਲੀ ਜਾਵੇ ਤੇ ਬਾਹਲੀ ਵਧੀਆ ਗੱਲ ਹੈ। ਪ੍ਰੇਮ ਬਰਾੜ ਜੀ ਇੱਕ ਵਾਰੀ ਇੱਧਰ ਆਇਓ, ਨਾਲ ਮੇਰੀ ਬੇਨਤੀ ਬਾਈ ਕਮਲ ਬਰਾੜ ਜੀ ਇੱਕ ਵਾਰੀ ਗਰਾਊਂਡ ਦੇ ਵਿੱਚ ਆਇਓ ਯਾਰਾ। ਲੈ ਵੀ ਉੱਠ ਸੇਵਕਾ, ਪੱਟ ਦੋ ਕਦਮ। ਇਕਬਾਲ ਭਰਾ ਨੂੰ ਬੇਨਤੀ ਗਰਾਊਂਡ ਦੇ ਵਿੱਚ ਆਵੇ, ਇਕਬਾਲ ਸਾਡਾ ਵੀਰ।
ਬੁੱਟੇ ਬੁੱਟੇ ਬਾਈ ਇੱਕ ਮਿੰਟ ਮਾੜਾ ਜਿਹਾ ਸਨਮਾਨ ਕਰਾਂਗੇ। ਹਰਮਨ ਗੋਮਟੀ, ਜਸਨ ਸੇਖੋ ਇਟਲੀ ਤੇ ਸੋਨਾ ਸਿੱਧੂ ਕਾਦਰ ਵਾਲਾ, ਉਹਨਾਂ ਵੀਰਾਂ ਵੱਲੋਂ ਮਈਆਂ ਵਾਲੇ ਚਰਾਗ ਦੇ ਦਾ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ, ਮੁਬਾਰਕਬਾਦ। ਹਾਂਜੀ ਬੁੱਟਾ ਜੀ।
ਆਓ ਮੇਰੀ ਬੇਨਤੀ, ਦੋਵੇਂ ਟੀਮਾਂ ਆ ਦੋ ਮਾਨ ਸਨਮਾਨ ਕਰਾ ਲਈਏ, ਮੁੜ ਕੇ ਆਪਾਂ ਇਕੱਲੀ ਕਮੈਂਟਰੀ ਕਰਨੀ ਹੈ। ਵੀਰ ਬਣ ਕੇ ਮਨਦੀਪ ਤੈਨੂੰ ਤੇਰੇ ਪੇਂਡੂ ਉਡੀਕਦੇ ਯਾਰ, ਤਿੰਨ ਬਾਜਾਂ ਦੇ ਦੀਆਂ ਮੈਲਾ ਭਰਾ ਬਣ ਕੇ। ਆਓ ਮੇਰੀ ਬੇਨਤੀ ਹੈ, ਇਕਬਾਲ ਕੈਨੇਡਾ ਦੀ ਗਰਾਊਂਡ ਦੇ ਵਿੱਚ ਆ ਜਾਣਾ। ਅਭੀ ਸਪੋਰਟਸ ਕਬੱਡੀ ਕਲੱਬ ਕੈਨੇਡਾ ਵਿੱਚ ਬਹੁਤ ਵੱਡੀ ਕਲੱਬ ਹੈ ਤੇ ਅਨੇਕਾਂ ਖਿਡਾਰੀ ਉਸ ਕਲੱਬ ਦੇ ਵੱਲੋਂ ਖੇਡਦੇ ਆ। ਆ ਵੀ ਪ੍ਰੇਮ ਥੋੜਾ ਇੱਧਰਲੇ ਬੰਨੇ ਆ ਯਾਰ ਨੌਜਵਾਨ ਕਮਲ ਜੀ, ਇੱਕ ਵਾਰੀ ਗਰਾਊਂਡ ਦੇ ਵਿੱਚ ਆਇਓ, ਫਿਰ ਆਪਾਂ ਕਬੱਡੀ ਦੀ ਜਿਹੜਾ ਮੈਚ ਸ਼ੁਰੂ ਕਰਾਉਣਾ ਹੈ। ਇਕਬਾਲ ਬਾਈ ਨੂੰ ਬੇਨਤੀ ਗਰਾਊਂਡ ਦੇ ਵਿੱਚ ਆਵੇ ਇਕਬਾਲ ਸਾਡਾ। ਆਓ ਇਕਬਾਲ ਜੀ, ਆ ਜੋ ਖਿਡਾਰੀ ਮੇਰੇ ਨਾਲ ਆ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਤਾਂ ਨਹੀਂ। ਤਿੰਨ ਕੁ ਸਾਲਾਂ ਦਾ ਸੀਗਾ ਜਦੋਂ ਇਹ ਖਿਡਾਰੀ ਦੀ ਮਾਂ ਕਾਲ ਚਲਾਣਾ ਕਰ ਗਏ। ਚਾਰ ਭੈਣਾਂ ਨੇ ਤੇ ਬਾਪ ਨੇ ਬੜੀਆਂ ਤੰਗੀਆਂ ਪੇਸ਼ੀਆਂ ਝੱਲ ਕੇ ਇਹਨੂੰ ਪਾਲਿਆ ਤੇ ਕਬੱਡੀ ਵੱਲ ਆ ਗਿਆ। ਕਬੱਡੀ ਖੇਡਦਾ ਖੇਡਦਾ ਘਰ 'ਚ ਗਰੀਬੀ ਵੀ ਸੀ, ਪ੍ਰਮੋਟਰਾਂ ਨੇ ਸਾਥ ਦਿੱਤਾ, ਪੂਰੇ ਪਿੰਡ ਪਿੰਡ ਮਹੀਆਂ ਵਾਲੇ ਨੇ ਸਾਥ ਦਿੱਤਾ ਇਸ ਖਿਡਾਰੀ ਦਾ ਤੇ ਜਿਹੜੇ ਮੁਕਾਮ ਤੇ ਖੜਾ ਅੱਜ, ਇਹ ਕਹਿੰਦਾ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋ, ਜਿਹੜੇ ਮੇਰੇ ਨਾਲ ਖੜੇ ਔਖੇ ਟਾਈਮ ਦੇ ਉੱਤੇ ਉਹਨਾਂ ਦਾ ਧੰਨਵਾਦ ਕਰਦੇ ਹੋ। ਤੇ ਅੱਜ ਇਸ ਖਿਡਾਰੀ ਲਈ ਇੱਕ ਵੱਡਾ ਐਲਾਨ ਹੈ। ਮੇਰੇ ਨਾਲ ਮੇਰਾ ਵੱਡਾ ਭਰਾ ਬਾਈ ਇਕਬਾਲ ਕੈਨੇਡਾ ਤੋਂ ਆਇਆ, ਉਹ ਕਹਿੰਦਾ ਐਲਾਨ ਕਰ ਦਿਓ ਅਭੀ ਸਪੋਰਟਸ ਕਲੱਬ ਦੇ ਵੱਲੋਂ ਸੇਵਕ ਜਿਹੜੀ ਗੱਡੀ ਤੇ ਹੱਥ ਰੱਖੇਗਾ ਆਉਂਦੇ ਸਾਲ ਉਹੀ ਗੱਡੀ ਸਨਮਾਨਿਤ ਦਿੱਤੀ ਜਾਵੇਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ
ਬੋਲੇ
ਲੈ ਵੀ ਦੀਪ, ਆ ਮੇਰੇ ਦਿਲ ਦੀ ਰੀਝ ਸੀਗੀ। ਇਕਬਾਲ ਤੇਰਾ ਧੰਨਵਾਦ ਹੈ, ਤੂੰ ਦਿਲ ਦੀ ਰੀਝ ਸਾਡੀ ਪੂਰੀ ਕੀਤੀ ਹੈ। ਤੇ ਸਾਡਾ ਭਰਾ ਸੇਵਕ ਸੇਵਕਾ ਬਹੁਤ ਬਹੁਤ ਮੁਬਾਰਕਬਾਦ ਹੈ ਸੋਹਣਿਆ। ਇਧਰ ਗੁਰਭੇਜ ਕੈਨੇਡਾ ਵੀ ਆ ਗਏ ਆ, ਸਗਰਾਜ ਜੀਰਾ ਜੀ ਆ ਗਏ ਆ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ। ਆ ਸਾਡੇ ਛੋਟੇ ਭਰਾ ਦਾ ਸਨਮਾਨ ਗੱਬਰ ਜੀ, ਇਹ ਵੀ ਬਹੁਤ ਵੱਡਾ ਸਨਮਾਨ ਹੈ ਵੱਡੇ ਪੱਧਰ ਤੇ ਸਾਡੇ ਸੇਵਕ ਮਹੀਆਂ ਵਾਲੇ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਾਡਾ ਗੁਰਭੇਜ ਤੇ ਸਗਰਾਜ ਜੀਰਾ।
ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਸੇਵਕ ਤੂੰ ਕਰਮ ਵਾਲਾ ਭਾਗਾਂ ਵਾਲਾ ਹੈ। ਅੱਜ ਨਗਰ ਦੇ ਵਿੱਚ ਵੱਡੇ ਐਲਾਨ ਹੋਏ ਹੈ ਵੀ ਵੱਡੀ ਗੱਡੀ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ ਸੇਵਕ ਮਹੀਆਂ ਵਾਲੇ ਦਾ। ਅੱਜ ਕਹਿੰਦੇ ਪ੍ਰਬੰਧਕ ਵੀਰਾਂ ਨੇ, ਸਾਡੇ ਐਨ ਆਰ ਆਈ ਵੀਰਾਂ ਨੇ ਐਲਾਨ ਕਰਾਇਆ ਵੀ ਵੱਡਾ ਮਾਨ ਸਨਮਾਨ ਜਿਹੜਾ ਗੱਡੀ ਨਾਲ ਕੀਤਾ ਜਾਵੇਗਾ, ਸੇਵਕ ਨੂੰ ਮੁਬਾਰਕਬਾਦ ਹੈ। ਮੈਚ ਸਿਰੇ ਦਾ ਸਨੇਰ ਤੇ ਮਹੀਆਂ ਵਾਲਾ, ਸਨੇਰ ਤੇ ਮਹੀਆਂ ਵਾਲੇ ਦਾ ਐਨ ਸਿਰੇ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਟੀਮ ਸਨੇਰਾਂ ਦੀ ਹੈ ਤੇ ਦੂਸਰੇ ਪਾਸੇ ਮਹੀਆਂ ਦੀ ਟੀਮ ਹੈ। ਚੋਟੀ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ।
ਉਧਰ ਸਾਡਾ ਵੀਰ ਹੈ ਰਾਜਦੀਪ ਬਰਾੜ, ਨਾਲ ਜੱਗਾ ਢਿੱਲੋਂ ਤੇ ਹਰਪ੍ਰੀਤ ਬਰਾੜ। ਇਹਨਾਂ ਵੀਰਾਂ ਵੱਲੋਂ ਪਰਾਗ ਜੀ ਦੇ ਦੋ ਜੱਫਿਆਂ ਦਾ ਗਿਆਰਾਂ ਸੌ ਦਿੱਤਾ ਜਾਵੇਗਾ, ਦੋ ਜੱਫਿਆਂ ਦਾ ਗਿਆਰਾਂ ਸੌ। ਸਾਡਾ ਰਾਜਦੀਪ ਬਰਾੜ, ਜੱਗਾ ਢਿੱਲੋਂ, ਹਰਪ੍ਰੀਤ ਬਰਾੜ ਆਸਟ੍ਰੇਲੀਆ। ਬਾਬਾ ਸੱਟ ਕਰ ਲਾ ਬਾਬਾ।
ਉਧਰ ਸਾਡੇ ਕਹਿੰਦੇ ਸੁਖਰਾਜ ਜੀਰੇ ਦੇ ਜਿਗਰੀ ਯਾਰ ਬਾਈ ਅਨਮੋਲ ਸ਼ਾਹ, ਗੁਰਦਿਆਲ ਗਿੱਲ, ਨਤਿਸ਼ ਸਾਡਾ ਭਰਾ ਤੇ ਅਰਸ਼ ਮੱਲਾਂ ਵਾਲਾ, ਉਹ ਵਿਸ਼ੇਸ਼ ਤੌਰ ਤੇ ਪੁੱਜਿਆ। ਧੰਨ ਵਾਲਾ ਭਰਾ ਬਣ ਕੇ ਮੈਚ ਬਹੁਤ ਤਗੜਾ। ਔਰ ਸਾਹਮਣੇ ਕਹਿੰਦੇ ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ, ਉਹ ਵੱਡਾ ਸਾਰਾ ਬੰਦਾ ਕਬੱਡੀ ਪਾ ਰਿਹਾ ਕੌਣ? ਜਗਰਾਲ ਵਾਲਾ ਗੋਰਾ ਸਤਾਦਾ ਨੂੰ ਫੋਲ ਮਾਲਕ। ਆਓ ਸਾਹਮਣੇ ਚੋਟੀ ਦਾ ਮੈਚ, ਸਿਰੇ ਦੀ ਟੱਕਰ, ਇੱਕ ਪਾਸੇ ਮਈਆਂ ਵਾਲਾ ਤੇ ਦੂਜੇ ਪਾਸੇ ਸਲੇਰ। ਕੰਗ ਚੱਕ ਮਾਈਕ ਕਰਦੇ ਗੱਲ।
ਔਰ ਲੱਭੂ ਮਈਆਂ ਵਾਲੇ ਪਿੰਡ ਦਾ ਗੱਭਰੂ ਕਹਿੰਦੇ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਆ ਬੱਲੇ ਬੱਲੇ ਕਰਾਈ ਹੈ। ਚਾਰ ਜਾਫੀ ਚਾਰ ਨੇ, ਇੱਕ ਕਹਿੰਦੇ ਤੇ ਕਹਿੰਦੇ ਦਿੱਲੀ ਦਾ ਡੋਲੀ ਭਾਈ ਪੈਂਦਾ ਹੈ। ਸੀਤੋ ਵਰਗੇ ਮਣੇ ਵਰਗੇ ਤਿਆਰ, ਪਰ ਦਿੱਲੀ ਡੋਲੀ ਵਾਲਾ ਖੇਡ ਆਇਆ ਯੂਰਪ ਦੇ ਖੇਡ ਮੈਦਾਨਾਂ ਵਿੱਚ, ਆ ਬੱਲੇ ਬੱਲੇ ਕਰਾਈ ਹੈ। ਸਨੇਰ ਪਿੰਡ ਆ ਰਾਜੂ ਦਾ, ਲੈ ਵੀ ਬੂਟੇ ਬਾਈ ਰਾਜੂ ਆ ਗਿਆ ਸਨੇਰਾਂ ਵਾਲਾ ਕਬੱਡੀ ਪਾਉਣ ਤੇ।
ਆਓ ਰਾਜੂ ਕਹਿੰਦੇ ਖੇਡ ਮੈਦਾਨ ਦੇ ਵਿੱਚ, ਇਧਰ ਵੀਰ ਆ ਕਹਿੰਦੇ ਸੇਵਕ ਕੈਨੇਡਾ ਗਾਦਰੀ ਵਾਲਾ, ਵੱਡੇ ਪੱਧਰ ਤੇ ਧੰਨਵਾਦ ਹੈ। ਉਹ ਫੱਕਰ ਝੰਡੇ ਵਾਲਿਆ ਕਰਾਵੇ ਬਾਜਾ ਬਾਜਾ ਰਾਜੂ ਸਨੇਰ, ਆਹ ਦੁਨੀਆ ਦੇ ਵੱਡੇ ਮੱਲ, ਆਹ ਬਣਦੀ ਗੱਲ, ਆਹ ਸਿਰੇ ਦਾ ਮੈਚ। ਵੇਖੋ ਵੇਖੋ ਪਿਆਰ ਨਾਲ ਪਿਆਰ ਨਾਲ। ਉਹ ਤੇ ਬੁਰਜੀ ਵਾਲਾ ਮਾਝੇ ਦਾ ਮਝੈਲ ਛਾਤੀ ਉੱਤੇ ਬਣਾਇਆ ਮੁੰਡੇ ਨੇ ਯਾਰੋ ਪੱਤਾ ਪਾਉਣ ਲਿਆ। ਇਹ ਆ ਕਹਿੰਦੇ ਦੀਪ ਐਕਸ਼ਨਾਂ ਵਾਲੀ ਮਸ਼ੀਨ, ਦੁਨੀਆ ਦਾ ਮੰਨਿਆ ਪਰਮੰਨਿਆ ਖੇਡ ਕਬੱਡੀ ਦਾ ਵੱਡਾ ਮੱਲ। ਇਹ ਕੌਣ ਹੈ? ਇਹ ਜਾਦੂ ਹੈ, ਇਹ ਚਿੱਠੇ ਵਾਲਾ ਜਾਦੂ।
ਆਓ ਜਾਦੂ ਨੇ ਦੀਪ ਭਾਈ ਪਾਸੀ ਭੇਟਾ।
ਇਹ ਸਿੱਧਾ ਸਿੱਧਾ ਕਹਿ ਲਈਏ, ਉਹ ਦੀਪ ਦਾ ਟਾਪ ਲਵਾਤਾ, ਉਹ ਦੀਪ ਦਾ ਟਾਪ ਲਵਾਤਾ, ਦੀਪ।
ਆਓ ਦੀਪ ਟਾਪ ਲਵਾਤਾ, ਟਾਪ ਲੱਗ ਗਿਆ। ਆ ਗੋਰਾ ਕਹਿੰਦੇ ਆ ਕਬੱਡੀ ਪਾਉਣ ਲਈ ਵਾਧਾ ਹੋਇਆ। ਫੱਕਰ ਝੰਡੇ ਵਾਲਾ ਸੋਨੀ ਲੱਗਾ ਹੋਇਆ ਚਾਕ ਵੀਰ ਅੱਲਾਹੂ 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 ਅੱਲਾਹ। ਪਰ ਪੁਆਇੰਟ ਕਹਿੰਦੇ ਗੋਰੇ ਨੇ ਆਪਣੀ ਟੀਮ ਜੋੜਤਾ। ਉੱਤੇ ਬਾਈ ਲੱਭੂ ਆ ਗਿਆ ਕਬੱਡੀ ਪਾਉਣ ਦੇ ਲਈ।
ਆਓ ਕਹਿੰਦੇ ਸਾਹਮਣੇ ਖੇਡ ਮੈਦਾਨ ਵਿੱਚ ਚੋਟੀ ਦਾ ਮੈਚ ਚੱਲਦਾ। ਆਹ ਨੰਬਰ ਵੀ ਵੱਡੇ ਦੇ ਪਏ ਆ। ਕਬੱਡੀ ਦਿਨੋਂ ਦਿਨ ਹਰਬੰਸ ਫੌਜੀ ਦੇ ਵੀਰ ਦੀਆਂ ਦੁਨੀਆ ਵਿੱਚ ਗੱਲਾਂ ਹੋਈਆਂ ਪਈਆਂ। ਅਗਲੀ ਰੇਡ ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਕਿ ਸ਼ੀਸ਼ੇ ਨੂੰ ਤਰੇੜ ਪੈ ਗਈ। ਇਹ ਜਗਰਾਲ ਵਾਲਾ ਗੋਰਾ ਮੇਰੇ ਮਿੱਤਰੋ ਸਾਹਮਣੇ ਕਬੱਡੀ ਪਾ ਰਿਹਾ।
ਉਧਰ ਸਾਡੇ ਵੀਰ ਆ ਗੁਰਕੀਰਤ ਸਿੰਘ ਕੈਨੇਡਾ, ਜੇ ਚਿਰਾਗ ਦੀ ਦੋ ਜੱਫੇ ਲਾਵੇਗਾ ਤੇ ਪੰਜਾਹ ਡਾਲਰ ਕੈਨੇਡਾ ਦੇ ਦਿੱਤੇ ਜਾਣਗੇ, ਪੰਜਾਹ ਡਾਲਰ ਕੈਨੇਡਾ ਦਿੱਤੇ ਜਾਣਗੇ। ਤੇ ਗਿਆਰਾਂ ਸੌ ਰੁਪਈਆ ਸਾਡੇ ਰਾਜਦੀਪ ਢਿੱਲੋਂ, ਰਾਜਦੀਪ ਬਰਾੜ, ਜੱਗਾ ਢਿੱਲੋਂ ਤੇ ਹਰਪ੍ਰੀਤ ਬਰਾੜ ਵੱਲੋਂ ਆਸਟ੍ਰੇਲੀਆ ਵਾਲੇ ਬਰਾੜ ਨੂੰ ਗਿਆਰਾਂ ਸੌ ਲੱਗਾ ਹੋਇਆ ਦੋ ਜੱਫਿਆਂ ਦੇ। ਆ ਸਾਹਮਣੇ ਭਿੰਦਾ ਕੋੜ ਕੋੜ ਵਾਲਾ ਨਹੀਂ ਮੰਨਦਾ, ਪਰ ਪੁਆਇੰਟ ਕਹਿੰਦੇ ਰਾਜਨ ਗੱਭਰੂ ਨੇ ਆਪਣੀ ਟੀਮ ਦੇ ਲਈ
ਕਹਿੰਦੇ ਸਨੇਰਾ ਵਾਲਿਆਂ ਨੇ ਵੀ ਟੀਮ ਐਨ ਸਿਰੇ ਦੀ ਬਣਾਈ ਆ ਮੇਰੇ ਮਿੱਤਰੋ, ਤੇ ਮਹੀਆਂ ਵਾਲੇ ਪਿੰਡ ਦਾ ਮਸਲਾ ਅੱਜ ਤਾਂ ਅੱਜ ਤਾਂ ਮੇਲਾ ਭਰਦਾ ਚੱਲਦਾ। ਪਿੰਡਿਆ ਕੀ ਫੈਸਲੇ ਆ? ਮੇਰੀ ਬੇਨਤੀ ਆ ਭਰਾ ਬਣ ਕੇ ਨੰਬਰ ਹੋਲਡ ਕਰ ਲਓ, ਮੈਚ ਲਾ ਦਿਓ। ਉਹ ਦਬੱਕੀ ਵਾਲਾ ਫੇਰ
ਆਹ ਦਬਰਜੀ ਵਾਲਾ ਕਹਿੰਦੇ ਦੀਪ ਦੇ ਦੀ ਪੰਦਰ ਵਾਧਾ ਹੋਇਆ ਹੈ। ਹੋਲਡ ਵਾਲਾ ਪੁਆਇੰਟ ਚੈੱਕ ਕਰ ਲਓ, ਦੇਖ ਕੇ ਹੋਲਡ ਵਾਲਾ ਪੁਆਇੰਟ ਵਾਲਾ ਜ਼ੋਰ ਚੈੱਕ ਕਰ ਲਓ। ਇੱਕ ਟੀਮ ਨੂੰ ਇੱਕ ਹੀ ਹੋਲਡ ਦਿੱਤਾ ਜਾਣਾ। ਆਹ ਸਾਹਮਣੇ ਦੇਖੋ, ਆਹ ਦਬਰਜੀ ਵਾਲਾ ਐਕਸ ਵਾਲੀ ਮਸ਼ੀਨ, ਪਰ ਦੂਸਰੇ ਪਾਸੇ ਯਾਦੂ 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 ਤੇ ਦੀਪ। ਆਹ ਬੱਲੇ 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 ਬੱਲੇ, ਪਰ ਪੁਆਇੰਟ ਕਹਿੰਦੇ ਦੀਪ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਉਧਰ ਸਾਡਾ ਵੀਰ ਹੈ ਬੈਟਰ ਰੇਡਰ ਤੇ ਸਾਡਾ ਵੀਰ ਹੈ ਲੋਨਾ ਜੱਸੜ ਕੈਨੇਡਾ, ਨਾਲ ਸ਼ੀਰਾ ਬਰਾੜ ਕੈਨੇਡਾ। ਇਹਨਾਂ ਵੀਰਾਂ ਦੇ ਵੱਲੋਂ ਇਕਤਾਲੀ ਹਜ਼ਾਰ ਰੁਪਏ ਦਿੱਤਾ ਜਾਣਾ ਹੈ।
ਉਧਰ ਬਹੁਤ ਬੜਾ ਵੱਡਾ ਮੈਚ ਮੇਰੇ ਮਿੱਤਰੋ, ਫੱਕਰ ਝੰਡੇ ਦਾ ਹੋ ਗਿਆ ਮੂਹਰੇ।
ਧੰਨਵਾਦ ਆ ਭਰਾਵਾਂ ਦਾ।
ਆਹ ਮੁੰਡੇ ਲਾਲ ਨਿੱਕਰ ਵਾਲੇ, ਉਹ ਕਰ ਤੁਰਦੀ ਵੇਖੋ, ਉਹ ਜ਼ੋਰ ਲੱਗਦਾ ਵੇਖੋ। ਉਧਰ ਕਹਿੰਦੇ ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ। ਉਹ ਤਾੜਾ ਬਣਾਤਾ ਮੁੰਡੇ ਨੇ, ਉਹ ਤਾੜਾ ਬਣਾਤਾ ਮੁੰਡੇ ਨੇ।
ਆਓ ਤਾੜਾ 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 ਕਮਲ ਸਿਆ, ਆਓ ਤਾੜਾ ਮਰਾਦਾ ਮੁੰਡੇ ਨੇ, ਆਓ ਤਾੜਾ ਮਰਾਦਾ ਮੁੰਡੇ ਨੇ, ਆਓ ਬੱਲੇ ਬੱਲੇ ਹੋਈ ਪਈ ਹੈ। ਲੱਭੂ ਮੱਝਾਂ ਵਾਲੀਆਂ ਕਬੱਡੀ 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 ਕਰਦਾ ਹੋਇਆ ਚਾਰ ਜਾਫੀ ਮੁੰਡੇ ਸਲੇਰਾ ਵਾਲੇ। ਆਓ ਸੀਤੋ ਨੇ ਕੋਸ਼ਿਸ਼ ਕੀਤੀ ਹੈ।
ਆਓ ਕਹਿੰਦੇ ਵੱਡਾ ਸਾਰਾ ਬੰਦਾ, ਧਰਤੀ ਨੂੰ ਪਤਾ ਲੱਗਦਾ ਵੀ ਕੁਝ ਧਰਤੀ ਤੇ ਟਿਕਦਾ। ਤਾੜੀਆਂ ਵੀ ਵੱਜਣਗੀਆਂ, ਤਾਰੇ ਵੀ ਵੱਜਣਗੇ, ਥਾਪੀਆਂ ਵੀ ਵੱਜਣਗੀਆਂ, ਥਾਪੇ ਵੀ ਵੱਜਣਗੇ। ਸਾਡੇ ਕਹਿਣ ਤੇ ਨਹੀਂ, ਇਹ ਦਬਰਜੀ ਵਾਲਾ ਆਪੇ ਵੱਜਣਗੇ।
ਲੈ ਵੀ ਬੂਟੇ ਬਾਈ, ਉਧਰ ਰਾਜਦੀਪ ਬਰਾੜ, ਜੱਗਾ ਢਿੱਲੋਂ ਤੇ ਹਰਪ੍ਰੀਤ ਦਾ ਵੱਲੋਂ ਸੋਨੀ ਫੱਕਰ ਝੰਡੇ ਵਾਲੇ ਦੋ ਜੱਫੇ ਇੱਕ ਹਜ਼ਾਰ ਦੇ ਹੋਣਗੇ, ਦੋ ਜੱਫੇ ਇੱਕ ਹਜ਼ਾਰ ਦੇ। ਪਰ ਦੂਸਰੇ ਪਾਸੇ ਚਿਰਾਗ
ਉਹ ਚਿਰਾਗ, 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 ਉਹ ਚਿਰਾਗ ਨੇ ਬਾਈ ਤਾਰਾ ਟਰਾਲਾ ਮੋਢਾ ਮਾਰਤਾ ਫੜ ਕੇ। ਤਾੜੀ ਮਾਰੋ ਕੀ
ਰਾਜਦੀਪ ਬਰਾੜ, ਜੱਗਾ ਢਿੱਲੋਂ, ਹਰਪ੍ਰੀਤ ਦਾ ਵੱਲੋਂ ਇੱਕ ਜੱਫਾ ਲੱਗ ਗਿਆ ਤੇ ਇੱਕ ਜੱਫਾ ਬਾਕੀ ਹੈ। ਗਿਆਰਾਂ ਸੌ ਦਿੱਤਾ ਜਾਣਾ ਹੈ ਕਬੱਡੀ ਵਾਲਾ ਦੀਪ, ਪਰ ਦੂਸਰੇ ਪਾਸੇ ਕਹਿੰਦੇ ਸੀਪਾ ਸੀਪਾ ਸੁਨੇਰਾ ਵਾਲਾ ਕੋਸ਼ਿਸ਼ ਕਰਦਾ, ਪਰ ਦੀਪ ਨੇ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਨੂੰ ਜੋੜ ਦਿੱਤਾ ਹੈ।
ਜਿਹੜਾ ਨੰਬਰ ਹੋਰ ਸੀਗਾ ਉਹ ਨੰਬਰ ਮਈਆਂ ਵਾਲੇ ਦੀ ਟੀਮ ਨੂੰ ਦਿੱਤਾ ਗਿਆ, ਨੰਬਰ ਜਾਫੀਆਂ ਨੂੰ। ਜੱਗੇ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਗੋਰਿਆ ਆ ਜਾ, ਗੋਰਿਆ, ਗੋਰਾ।
ਉਧਰ ਖੀਰਾ ਕੈਨੇਡਾ, ਤੇ ਗੋਗੀ ਜੱਸੜ ਵੱਲੋਂ ਸੋਨੀ ਨੇ ਕਹਿੰਦੇ ਦੋ ਜੱਫੇ, ਇੱਕ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ, ਇੱਕ ਜੱਫਾ
ਦੋ ਇੱਕ ਹਜ਼ਾਰ ਦਾ, ਇੱਕ ਹਜ਼ਾਰ ਦਾ। ਗੋਰਾ ਫੇਰ ਆ ਗਿਆ, ਗੋਰਾ ਜਗਰਾਲ ਵਾਲਾ ਫੇਰ ਆ ਗਿਆ, ਆਂਦਾ ਵੇਰ ਵੇਰ ਕੇ। ਹੁਣ ਦੇਖਾਂਗੇ ਕੌਣ ਜਾਫੀ। ਉਹ ਗੋਰਾ ਵੱਜ ਕਿਸੇ ਦੀ ਹਿੱਕ ਚ। ਇਹ ਚਿਰਾਗ, ਚਿਰਾਗ ਤੇ ਕਹਿੰਦੇ ਗੋਰਾ। ਹਰ ਦਿਨ ਬੁੱਧਵਾਰ ਨਹੀਂ ਹੁੰਦਾ, ਹਰ ਦਿਨ ਵੀਰਵਾਰ ਨਹੀਂ ਹੁੰਦਾ। ਅਗਲਾ ਮੈਚ ਕਹਿੰਦੇ ਗਗੜਾ ਤੇ ਡੱਗੋ ਰਮਾਣਾ,
ਗਗੜਾ ਤੇ ਡੱਗੋ ਰਮਾਣਾ ਦਾ ਦਰਸ਼ਨ ਨੇ। ਗਗੜਾ ਤੇ ਡੱਗੋ ਰਮਾਣਾ ਦੀਆਂ ਟੀਮਾਂ ਨੇ ਬੇਨਤੀ ਹੈ ਤਿਆਰੀ ਕਰ ਲੈ। ਲਓ ਸਾਹਮਣੇ ਲੱਭੋ ਮਾਈਆਂ ਵਾਲੀਆ ਯਾਦੋ ਚੱਠੇ ਵਾਲਾ ਔਰ ਪੇੜ ਕਹਿੰਦੇ ਘੁਮਿਆਰੇ ਨੇ ਬਾਜੂ ਨੂੰ ਇਸ਼ਾਰਾ ਕੀਤਾ। ਪੁਆਇੰਟ ਜਾਫੀਆਂ ਦਾ, ਪੁਆਇੰਟ ਸਰੋਰਾਂ ਦਾ। ਲੈ ਵੀ ਵੱਡੇ ਬਾਈ ਬੂਟੇ ਔਰ ਰਾਜੂ ਆ ਗਿਆ ਸਰੋਰਾਂ ਵਾਲਾ ਕਬੱਡੀ ਪਾਉਣ ਲਈ। ਫੇਰ ਆਇਆ ਮੁੰਡਾ ਯੂਰਪ ਦੇ ਖੇਡ ਮੈਦਾਨਾਂ ਵਿੱਚ। ਉਧਰ ਗਿੰਡੀ ਮਈਆਂ ਵਾਲੇ ਤੇ ਜੱਸ ਚੰਡੀਗੜੀਆ ਉਹਨਾਂ ਵੀਰਾਂ ਵੱਲੋਂ ਆਹ ਰੋਡ ਤੇ ਇੱਕ ਹਜ਼ਾਰ ਦਿੱਤਾ ਜਾਣਾ ਹੈ। ਜੱਫਾ ਲੱਗ ਗਿਆ, ਜੱਫਾ ਲੱਗ ਗਿਆ। ਇੱਕ ਹਜ਼ਾਰ ਸੋਨੀ ਨੂੰ ਦੇ ਦੇ ਬਾਈ, ਇੱਕ ਹਜ਼ਾਰ ਸੋਨੀ ਨੂੰ।
ਦੀਪਕ ਦਰਜੀ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਕਹਿੰਦੇ ਗਿਆਰਾਂ ਬਾਰਾਂ ਟਰੈਕਟਰ ਜਿੱਤ ਲਿਆ ਤੇ ਕਹਿੰਦੇ ਲੰਡੀਆਂ ਜੀਪਾਂ ਜਿੱਤ ਲਈਆਂ। ਉਧਰਲੇ ਬੰਨੇ ਕਹਿੰਦੇ ਮਨਾ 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 ਲਾ ਗਿਆ ਜੱਫਾ ਦਬੁਰਜੀ ਵਾਲਾ। ਏ ਏ ਆਹ ਬੱਲੇ ਬੱਲੇ, ਆਹ ਮੇਲਾ ਮਈਆਂ ਵਾਲੇ ਦਾ। ਅਸ਼ਕੇ ਅਸ਼ਕੇ ਕਰਦਾ, ਅਸ਼ਕੇ ਅਸ਼ਕੇ ਕਰਦਾ ਮੇਲਾ ਮਈਆਂ ਵਾਲੇ ਦਾ। ਅਸ਼ਕੇ ਅਸ਼ਕੇ।
ਮਨਾ ਜੱਫਾ ਲਾ ਗਿਆ ਰਾਜੂ ਬਰਾੜ, ਜੱਗਾ ਢਿੱਲੋਂ ਤੇ ਹਰਪ੍ਰੀਤ ਬਰਾੜ ਉਹਨਾਂ ਵੱਲੋਂ ਆਹ ਜੱਫੇ ਤੇ ਪੰਜ ਸੌ ਦੇ ਵੱਡੇ ਮਾਨ ਕਰ ਪੁੱਜੇ ਹੈ। ਮਨੇ ਦੇ ਜੱਫੇ ਤੇ ਪੰਜ ਸੌ ਦੇ ਵੱਡੇ ਮਾਨ ਕਰ ਪੁੱਜੇ ਹੈ। ਗੋਰਾ ਜਗਰਾਲ ਵਾਲੀ ਪੰਜਾ ਗੱਭਰੂ ਕਰਦੀ ਪਾਉਂਦਣੀ ਵਾਧਾ ਹੋਇਆ। ਫੱਕਰ ਦੇ ਵਾਲਾ ਵੇਖਦਾ ਮੁੰਡੇ ਦੇ ਪੱਟਾਂ ਵਿੱਚ ਉਹ ਕਿੰਨੀ ਕੁ ਜਾਨ ਹੈ, ਮੁੰਡੇ ਦੇ ਪੱਟਾਂ ਵਿੱਚ ਕਿੰਨੀ ਕੁ ਜਾਨ ਹੈ। ਜਾਂ ਕਹੋ ਚਿਰਾਗ ਨੂੰ ਜਾਂ ਕਹੋ ਫਰਿਆਦ ਨੂੰ, ਪਰ ਕੌਣ ਬੱਲੇ ਬੱਲੇ ਕਰਾ ਦੇਗਾ। ਉਹ ਚਿਰਾਗ ਨੇ ਕੋਸ਼ਿਸ਼ ਕੀਤੀ ਹੈ।
ਮੈਚ ਫਸ ਗਿਆ ਮੇਰੇ ਮਿੱਤਰੋ, ਮੈਚ ਅੜ ਗਿਆ, ਮੈਚ ਫਸ ਗਿਆ, ਮੈਚ ਫਸ ਗਿਆ। ਐਨ ਚੋਟੀ ਦਾ ਮੈਚ, ਸਿਰੇ ਦੀ ਟੱਕਰ ਉਹ ਟੀਮਾਂ ਦੇ ਦਰਮਿਆਨ। ਉਹ ਬਾਜਾ ਬਾਜਾ ਹੋਈ ਪਈ ਆ, ਉਹ ਬਾਜਾ ਬਾਜਾ, ਉਹ ਬਾਜਾ ਬਾਜਾ, ਉਹ ਬਾਜਾ ਬਾਜਾ।
ਕਬੱਡੀ ਵਾਲਾ ਮੂਧਾ ਮਾਰਦਾ ਦਿੱਲੀ ਨੇ ਡੋਲੀ ਵਾਲੇ ਨੇ। ਆਓ ਕਬੱਡੀ ਵਾਲਾ ਦੀਪ ਢਾਲਿਆ, ਆਓ ਹੱਲਾ ਗੁੱਲਾ, ਹੱਲਾ ਗੁੱਲਾ ਹੋ ਗਿਆ ਬੂਟੇ ਬਾਈ।
ਗੋਰਾ ਉਹ ਕੰਮ ਕਾਰ ਤੇਰਾ ਦੱਸ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ। ਐਨ ਚੋਟੀ ਦਾ, ਐਨ ਸਿਰੇ ਦਾ ਮੈਚ। ਇੱਕ ਪਾਸੇ ਗੋਰਾ ਜਗਰਾਲ ਆ, ਮੁੰਡਾ ਵਾਲੀਆਂ ਚਾਰ ਨੇ। ਮੈਚ ਕਾਹਦਾ, ਅੱਗ ਨਿਕਲੀ ਜਾਂਦੀ ਹੈ। ਮੈਚ ਕਾਹਦਾ? ਉਹ ਫੱਕਰ ਝੰਡੜਾ ਛੇੜ ਲਿਆ, ਆਹ ਗੋਲ ਨੇ ਵੀ ਬੜਾ ਮਾਰਦਾ। ਉਹ ਭੁੰਡਾਂ ਦੀ ਖੱਖਰ, ਟੱਕਰ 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 ਟੱਕਰ। ਉਹ ਜਿਹਨੂੰ ਜਿਹਨੂੰ ਮੈਦਾਨ ਨਹੀਂ ਆਉਣਾ, ਇੱਕ ਵਾਰੀ ਰੌਲਾ ਜਿਹਾ ਪਾ ਕੇ। ਮੇਲਾ ਗੋਇੰਦਾ ਕਮਲ, ਮੇਲਾ ਗੋਇੰਦਾ ਕਮਲ, ਮੇਲਾ ਗੋਇੰਦਾ, ਮੇਲਾ ਗੋਇੰਦਾ, ਮੇਲਾ ਗੋਇੰਦਾ, ਮੇਲਾ
ਵਾਹ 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 ਵਾਹ, ਹੁੱਲੇ ਹੁਲਾਰੇ, ਹੁੱਲੇ ਹੁਲਾਰੇ, ਹੁੱਲੇ ਹੁਲਾਰੇ ਹੋਏ ਪਈ ਅੱਜ ਦਰਸ਼ਕਾਂ ਵਿੱਚ, ਹੁੱਲੇ ਹੁਲਾਰੇ। ਮੈਚ ਸਿਰੇ ਦਾ, ਮਈਆਂ ਵਾਲਾ ਤੇ ਸਨੇਰ, ਉਹ ਟੱਕਰ ਹੋ ਗਈ ਫੇਰ, ਮਈਆਂ ਵਾਲਾ ਤੇ ਸਨੇਰ, ਐਨ ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਆਹ ਖੋਖੇ ਕੋਲੇ ਰਾਜੂ ਵੀ ਆ ਗਿਆ ਖੇਡ ਮੈਦਾਨ ਦੇ ਵਿੱਚ। ਅੱਜ ਜੱਫੇ ਲੱਗਣਗੇ, ਕਬੱਡੀਆਂ ਪੈਣਗੀਆਂ। ਪਿੰਡਰਾਂ ਵਾਲਾ ਪਿਸਟਲ ਵੀ ਆ ਗਿਆ ਤੇ ਡੱਗੋ ਵਾਲਾ ਕਹਿੰਦੇ ਸ਼ਰਨਾ ਵੀ ਆ ਗਿਆ।
ਆ ਗਿਆ। ਉਧਰ ਕਹਿੰਦੇ ਮਾਝੇ ਦਾ ਫੋਰ ਬਾਈ ਫੋਰ ਬਿੱਲਾ ਗਿੱਲ ਦੀਨੇ ਵਾਲੀਆ, ਉਹ ਵੀ ਵੱਡੀ ਮੁਬਾਰਕਬਾਦ ਪੇਸ਼ ਕਰਦਾ ਅੱਜ ਦੇ ਮੇਲੇ ਲਈ ਮਾਝੇ ਦਾ ਫੋਰ ਬਾਈ ਫੋਰ। ਉਹ ਮੈਚ ਕਾਹਦਾ, ਐਨ ਅੱਗ ਨਿਕਲਦੀ ਆ, ਅੱਧੇ ਨੰਬਰ ਤੇ ਜਿੱਤ ਹਾਰ ਹੋਣੀ ਹੈ। ਆਹ ਮੈਚ ਦੇ ਰਿਕਾਰਡ ਤੋੜ ਦਿੰਦੇ ਆ, ਆਹ ਮੈਚ ਨੇ ਰਿਕਾਰਡ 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 ਟੁੱਟਦੇ ਆ, ਟੁੱਟਦੇ ਆ ਗੱਭਰੂ, ਟੁੱਟਦੇ ਆ, ਟੁੱਟਦੇ ਆ। ਇਧਰ ਵਾਜਿਆਂ ਵਾਲੇ ਬੰਬ ਬੁਲਾਈ ਆਉਂਦੇ ਆ, ਉਧਰ ਰੇਡਰ ਦੇ ਜਾਫੀ ਬੰਬ ਬੁਲਾਈ ਆਉਂਦੇ ਆ। ਸਿਰੇ ਦਾ ਮੈਚ, ਘੜੀ ਦੀਆਂ ਸੂਈਆਂ, ਟਿਕ ਟਿਕ ਟਿਕ।
ਮੈਚ ਸਮਾਪਤ। ਤਸਵੀਰਾਂ ਤੇ ਗੋਗੀ ਜੱਸਾ ਨੂੰ ਆਹ ਜੱਫਾ ਵੀ ਇੱਕ ਹਜ਼ਾਰ ਦਾ ਸੋਨੀ ਦਾ। ਬਹੁਤ ਬਹੁਤ ਧੰਨਵਾਦ। ਲੈ ਵੀ ਬੂਟੇ ਬਾਈ, ਨੌ ਪੁਆਇੰਟ ਦੇ ਸਨੇਰਾਂ ਦੇ ਤੇ ਮਈਆਂ ਵਾਲਾ ਸਾਢੇ ਤੇਰਾਂ। ਇੱਕ ਐਲਾਨ ਹੋਰ ਜਾ ਰਿਹਾ ਇੱਕ ਪ੍ਰੇਮ ਦੇ ਲਈ। ਕੈਮਰਾਮੈਨ ਆਵੇ ਪੰਜਾਬ ਲਾਗਤ ਦਾ ਕੈਮਰਾਮੈਨ। ਲੈ ਵੀ ਮਣੇ ਆ, ਇੱਕ ਵੱਡਾ ਐਲਾਨ ਹੋ ਰਿਹਾ ਆ। ਮਣਾ ਹੈ ਸਨੇਰਾ ਵਾਲਾ, ਅੱਜ ਉਹ ਸੀਜ਼ਨ ਦਾ ਬਹੁਤ ਵਧੀਆ ਚੋਟੀ ਦਾ ਜਾਫੀ ਹੈ ਤੇ ਸਾਡੇ ਵੀਰ ਐਲਾਨ ਕਰਾਉਂਦੇ ਨੇ, ਸ਼ੀਰਾ ਕੈਨੇਡਾ, ਗੋਗੀ ਜੱਸਰ ਕੈਨੇਡਾ, ਬਾਈ ਕਮਲ ਬਰਾੜ ਤੇ ਪ੍ਰੇਮ ਬਰਾੜ। ਉਹ ਕਹਿੰਦੇ ਵੀ ਆਉਣ ਵਾਲੇ ਦੋ ਹਜ਼ਾਰ ਛੱਬੀ ਦੇ ਕਬੱਡੀ ਕੱਪ ਤੇ ਸਨੇਰਾ ਵਾਲੇ ਮਣੇ ਦਾ ਮੋਟਰਸਾਈਕਲ ਦਾ ਸਨਮਾਨ ਕੀਤਾ ਜਾਵੇਗਾ। ਲੈ ਵੀ ਮਣੇ, ਮੁਬਾਰਕਬਾਦ ਹੈ। ਸਾਡਾ ਵੀਰ ਹੈ ਸ਼ੀਰਾ ਕੈਨੇਡਾ, ਗੋਗੀ ਜੱਸਰ, ਪ੍ਰੇਮ ਬਰਾੜ ਤੇ ਕਮਲ ਬਰਾੜ, ਉਹਨਾਂ ਨੇ ਐਲਾਨ ਕਰ ਵੀ ਆਪਾਂ ਸਨੇਰਾ ਵਾਲੇ ਮਣੇ ਦਾ ਮੋਟਰਸਾਈਕਲ ਦਾ ਸਨਮਾਨ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਹੈ ਸਰਦਾਰ ਨਿਹਾਲ ਸਿੰਘ ਸੰਧੂ, ਉਹਨਾਂ ਦੇ ਪੋਤਰੇ ਮਨਦੀਪ ਸਿੰਘ ਫੌਜੀ ਯੂ ਐਸ ਏ, ਉਹਨਾਂ ਵੀਰਾਂ ਵੱਲੋਂ ਅਗਲੇ ਸਾਲ ਜਿਹੜਾ ਇੱਕ ਲੱਖ ਰੁਪਈਆ ਬੈਸਟ ਰੇਡਰ ਨੂੰ ਦਿੱਤਾ ਜਾਵੇਗਾ ਤੇ ਇਕਵੰਜਾ ਹਜ਼ਾਰ ਪਝੱਤਰ ਰੁਪਏ ਦਾ ਫਾਸਟ ਦਾ ਸਾਈਕਲ ਪ੍ਰਾਈਜ਼ ਉਹਨਾਂ ਵੱਲੋਂ ਦਿੱਤਾ ਜਾਵੇਗਾ।
ਉਧਰ ਬੱਗੋ ਰਮਾਣੀ ਜਿਹੜੀ ਟੀਮ ਹੈ, ਉਹ ਸਾਡਾ ਵੀਰ ਗੋਰਾ ਬਰਾੜ ਕੈਨੇਡਾ, ਗੁਰਮੀਤ ਬਰਾੜ ਕੈਨੇਡਾ, ਨਾਲ ਸਾਡਾ ਵੀਰ ਹੈ ਕਹਿੰਦੇ ਸਨੀ ਕੈਨੇਡਾ, ਆ ਮਨੀ ਕੈਨੇਡਾ, ਮਨੀ ਸੰਧੂ ਕੈਨੇਡਾ ਤੇ ਹਰਮਨ ਕੈਨੇਡਾ।
ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ।
ਵੱਡੇ ਪੱਧਰ ਤੇ ਵੱਡਾ ਧੰਨਵਾਦ।
ਆਓ ਜੀ, ਗੁਰਚਰਨ ਸਨੇਰ ਜੀ ਆਉਣਗੇ ਮੈਂ ਤੇ ਗੁਰਚਰਨ ਸਨੇਰ ਜੀ ਤੇ ਰਾਜ ਮੇਹਰ ਸਿੰਘ ਵਾਲਾ, ਜਿਵੇਂ ਜਿਵੇਂ ਵੀਰਾਂ ਨੇ ਆਖਿਆ ਇਸੇ ਤਰ੍ਹਾਂ ਆਪਾਂ ਬੋਲਾਂ ਦੀ ਸਾਂਝ ਪਾਵਾਂਗੇ।